ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਸ਼ਲੋਕ ਮਹੱਲਾ ਦੂਜਾ, ਦੂਸਰੇ ਪਾਤਸ਼ਾਹ ਜੀ ਦਾ। ਗੁਰ ਕੁੰਜੀ ਪਾਹੁਲ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਗ ਨ ਉਘੜੇ, ਅਵਰ ਨ ਕੁੰਜੀ ਹੱਥ। ਦੇਖੋ, ਦੋ ਪੰਕਤੀਆਂ ਦਾ ਮਤਲਬ ਕਿ ਛੋਟਾ ਜਿਹਾ ਸ਼ਲੋਕ ਹੈ ਦੂਸਰੇ ਪਾਤਸ਼ਾਹ ਦਾ, ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦਾ, ਸਾਰੰਗ ਰਾਗ ਵਿੱਚ। ਦੇਖੋ, ਹੁਣ ਸਾਡੇ ਮਨ ਰੂਪੀ, ਮਤਲਬ ਕਿ ਜਿਹੜੇ ਮੇਰਾ ਮਨ ਹੈ ਅੰਦਰ, ਉਹਦੀ ਕੁੰਜੀ ਗੁਰੂ ਸਾਹਿਬ ਕਹਿੰਦੇ ਨੇ ਉਹ ਗੁਰੂ ਕੋਲੋਂ ਹੈ। ਹੁਣ ਅਸੀਂ ਇੱਕ ਟੱਕਰਾਂ ਕਿੱਥੇ ਮਾਰ ਰਹੇ ਹਾਂ? ਬਾਬਿਆਂ ਕੋਲੋਂ, ਡੇਰਿਆਂ ਤੇ, ਤੇ ਮਤਲਬ ਕਿ ਅਲੱਗ-ਅਲੱਗ ਸਾਡੇ ਧਰਮ ਵਿੱਚ ਨਾਮ ਦਿੱਤੇ ਜਾ ਰਹੇ ਨੇ, ਸਿਮਰਨ ਐਵੇਂ ਕਰਨਾ ਚਾਹੀਦਾ ਹੈ, ਇਹ ਐਵੇਂ ਕਰਨਾ ਚਾਹੀਦਾ ਹੈ, ਇਹ ਐਵੇਂ ਕਰਮ ਕਾਂਡ ਕਰਨਾ ਚਾਹੀਦਾ ਹੈ, 108 ਵਾਰੀ ਇਹ ਮਾਲਾ ਫੇਰਨੀ ਚਾਹੀਦੀ ਹੈ। ਪਰ ਜਦ ਅਸੀਂ ਕਦੀ ਗੁਰੂ ਸਾਹਿਬ ਕੋਲੋਂ ਪੁੱਛਿਆ ਹੀ ਨੀਗਾ, ਉਹਨਾਂ ਸਾਨੂੰ ਕੋਈ ਪੁੱਛੇ ਨਾ ਵੀ ਕੋਈ ਮਤਲਬ ਕਿ ਪੁੱਛੇ ਕਿ ਪਾਠ ਕਿਵੇਂ ਕਰਨਾ ਵਾ, ਤੇ ਜਦ ਅਸੀਂ ਉਹਨਾਂ ਨੂੰ ਕਹੋ ਨਾ ਵੀ, ਮੇਰੇ ਵਰਗੀ ਕਹਿ ਦਿੰਦੀ ਹੁੰਦੀ ਆਮ ਵੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਪਾਠ ਕਰ ਲਓ, ਪਾਠ ਕਰਨਾ ਹੈ, ਤੁਸੀਂ ਬਿਸਤਰੇ ਤੇ ਬੈਠ ਕੇ ਕਰ ਲਓ, ਤੁਸੀਂ ਸੋਫੇ ਤੇ ਬੈਠ ਕੇ ਕਰ ਲਓ, ਕੁਰਸੀ ਤੇ ਬੈਠ ਕੇ ਕਰ ਲਓ। ਤੇ ਉਹ ਪਤਾ ਕੀ ਕਹਿਣਗੇ ਵੀ ਕੋਈ ਸੁਚਮਤਾ ਤੇ ਇਹਨਾਂ ਨੇ ਦੱਸੀ ਨਹੀਂ, ਕੋਈ ਤਰੀਕਾ ਤੇ ਇਹਨਾਂ ਨੇ ਦੱਸਿਆ ਹੀ ਨੀਗਾ ਵੀ ਇੱਥੇ ਧੂਪ ਬਾਲਣੀ ਹੈ, ਮਾਲਾ ਕੋਲੋਂ ਰੱਖਣੀ ਹੈ, ਪਾਣੀ ਕੋਲੋਂ ਰੱਖਣਾ ਹੈ। ਜਦੋਂ ਸਾਨੂੰ ਕੋਈ ਚਾਰ ਪੰਜ ਚੀਜ਼ਾਂ ਔਖੀਆਂ ਜਿਹੀ ਦੱਸ ਦਿੰਦਾ ਨਾ, ਸਾਨੂੰ ਲੱਗਦਾ ਕਿ ਐਨੇ ਠੀਕ ਦੱਸਿਆ, ਕਿਉਂਕਿ ਐਨੇ ਪਾਠ ਕਰਨੇ ਦੀ ਸਾਨੂੰ ਕੋਈ ਵਿਧੀ ਦੱਸੀ ਹੈ। ਜੇ ਅਸੀਂ ਗੁਰੂ ਸਾਹਿਬ ਕੋਲੋਂ ਪੁੱਛੀਏ, ਗੁਰੂ ਨੂੰ ਯਾਦ ਕਰਨਾ ਜਾਂ ਪਰਮੇਸ਼ਰ ਨੂੰ ਯਾਦ ਕਰਨੇ ਦੀ ਕੋਈ ਵਿਧੀ ਨਹੀਂ ਹੁੰਦੀ। ਦੇਖੋ, ਇੱਕ ਭੁੱਖਾ ਬੰਦਾ ਹੋਵੇ, ਇੱਕ ਭੁੱਖੇ ਬੰਦੇ ਨੂੰ ਭੁੱਖ ਲੱਗੀ ਹੈ, ਮੰਨ ਲਓ ਕਿ ਮੈਨੂੰ ਭੁੱਖ ਲੱਗੀ ਹੈ ਤੇ ਮੈਂ ਰਸੋਈ ਵਿੱਚ ਗਈ ਤੇ ਮੈਨੂੰ ਜੋ ਵੀ, ਮਤਲਬ ਕਿ ਮੈਂ ਪਲੇਟ ਦੀ ਵੀ ਵੇਟ ਨਹੀਂ ਕੀਤੀ, ਮੈਂ ਹੱਥ ਤੇ ਦੋ ਪ੍ਰਸ਼ਾਦੇ ਰੱਖੇ, ਜੇ ਸਬਜ਼ੀ ਵੀ ਨਹੀਂ ਬਣੀ ਹੋਈ ਤੇ ਮੈਂ ਅਚਾਰ ਲਿੱਤਾ ਤੇ ਖਾ ਲਿੱਤੀ, ਕਿਉਂਕਿ ਮੈਨੂੰ ਭੁੱਖ ਲੱਗੀ ਸੀ, ਮੇਰੇ ਤਨ ਦੀ ਭੁੱਖ ਸੀਗੀ ਤੇ ਮੇਰੀ ਮਿਟ ਗਈ। ਹੁਣ ਜਿਹੜਾ ਬੰਦਾ ਰੱਜਿਆ ਹੁੰਦਾ ਨਾ ਅੰਦਰੋਂ, ਮਤਲਬ ਕਿ ਉਹਨੂੰ ਤਨ ਦੀ ਭੁੱਖ ਨਹੀਂ ਹੈਗੀ, ਰੋਟੀ ਦੀ ਭੁੱਖ ਨਹੀਂ ਹੈ, ਤੇ ਉਹਦੇ ਨਾ ਟੇਬਲ ਵੀ ਸਜਾਇਆ ਹੋਵੇ ਨਾ, ਉਹ ਕਹੇਗਾ, "ਨਹੀਂ ਨਹੀਂ, ਇਹਦੇ ਵਿੱਚ ਤੁਸੀਂ ਨਮਕ ਜ਼ਿਆਦਾ ਪਾਤਾ ਹੈ, ਇਹਦੇ ਵਿੱਚ ਮਿਰਚ ਜ਼ਿਆਦਾ ਵਾ, ਇਹਦੇ ਵਿੱਚ ਘਿਓ ਘੱਟ ਹੈ, ਇਹਦੇ ਵਿੱਚ ਐ ਵੇ।" ਉਹ ਬੜੀ ਮਤਲਬ ਕਿ ਉਹ ਕੱਢੇਗਾ, ਉਹ ਨੁਕਸ ਜੇ ਕੱਢੇਗਾ ਹਨਾ ਕਿ ਵੀ ਇਹ ਚੀਜ਼ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ। ਜਿਸ ਦਿਨ ਸਾਨੂੰ ਗੁਰੂ ਦੇ ਸ਼ਬਦ ਦੀ ਭੁੱਖ ਲੱਗ ਜਾਏਗੀ, ਪਿਆਸਾ ਜਦੋਂ ਹੁੰਦਾ ਨਾ, ਪਿਆਸਾ ਜਾਵੇ, ਜਿਹਨੂੰ ਪਿਆਸ ਲੱਗੀ ਹੋਏਗੀ ਨਾ, ਉਹ ਸਮੁੰਦਰ ਦੇ ਕਿਨਾਰੇ ਤੇ ਜਾ ਕੇ ਨਾ ਇਹ ਨਹੀਂ ਕਹਿੰਦਾ ਵੀ ਮੈਂ ਪਾਣੀ ਕਿਹੜੇ ਤਰੀਕੇ ਨਾਲ ਪੀਣਾ, ਮੈਨੂੰ ਵਿਧੀ ਦੱਸੋ, ਮੈਨੂੰ ਤਰੀਕਾ ਦੱਸੋ ਕਿ ਪਾਣੀ ਕਿਵੇਂ ਪੀਣਾ।
ਉਹ ਕੀ ਕਰੇਗਾ? ਉਹਦੇ ਕੋਲੋਂ ਕੋਈ ਗਲਾਸ ਵੀ ਨਹੀਂ ਹੋਏਗਾ ਨਾ, ਤੇ ਆਪਣੀ ਅੰਜਲੀ ਕਰੇਗਾ। ਗੁਰੂ ਸਾਹਿਬ ਕਹਿੰਦੇ, "ਕਰ ਸਾਧੂ ਅੰਜਲੀ ਪੁੰਨ ਵੱਡਾ ਹੈ।" ਅੰਜਲੀ ਦਾ ਮਤਲਬ ਹੱਥ ਬੁੱਕ ਬਣਾਣੀ, ਐਵੇਂ ਹੱਥ ਨੂੰ ਇਕੱਠੇ ਕਰਕੇ ਬੁੱਕ ਬਣਾਣੀ। ਜਦੋਂ ਅਸੀਂ ਸਵੇਰੇ ਕੜਾਹ ਪ੍ਰਸ਼ਾਦ ਵੀ ਲੈਂਦੇ ਹਾਂ, ਪ੍ਰਸ਼ਾਦਾ ਖਾਂਦੇ ਹਾਂ ਜਦੋਂ ਵੀ ਗੁਰਦੁਆਰਾ ਸਾਹਿਬ ਵਿੱਚ, ਤੇ ਅਸੀਂ ਐਵੇਂ ਦੋ ਹੱਥ ਕਰਦੇ ਹਾਂ। ਤੇ ਉੱਥੇ ਉਹ ਜਾ ਕੇ ਇਹ ਨਹੀਂ ਪੁੱਛਦਾ ਕਿਹੜੀ ਟੈਕਨੀਕ ਨਾਲ, ਕਿਹੜੀ ਵਿਧੀ ਨਾਲ, ਉਹਨੇ ਬੁੱਕ ਭਰੀ ਤੇ ਪਾਣੀ ਪੀ ਲਿਆ, ਉਹਦੀ ਪਿਆਸ ਬੁਝ ਗਈ। ਐਕਚੁਅਲੀ ਚ ਨਾ ਸਾਨੂੰ ਪਿਆਸ ਲੱਗੀ ਹੋਈ ਨਹੀਂ ਹੋਈ, ਨਾ ਭੁੱਖ ਹੈ ਗੁਰੂ ਸ਼ਬਦ ਦੀ। ਅਸੀਂ ਕੀ ਕਰਦੇ ਹਾਂ, ਅਸੀਂ ਨਾ ਗੁਰੂ ਨਾਲ ਵੀ ਇੱਕ ਮਤਲਬ ਕਿ ਡੀਲ ਕਰਨ ਜਾਂਦੇ ਹਾਂ ਕਿ ਵੀ ਮੈਂ ਤੈਨੂੰ ਇਹ ਦਾਨ ਦਿਆਂਗੀ, ਮੈਂ ਤੈਨੂੰ ਇਹ ਤੁਹਾਡੇ ਇੱਥੇ ਭੇਟਾ ਕਰਾਂਗੀ ਗੁਰਦੁਆਰਾ ਸਾਹਿਬ, ਤੇ ਮੈਂ ਅਰਦਾਸ ਦੀ ਭੇਟਾ ਕਰਾਂਗੀ, ਮੈਂ ਦੇਗ ਦੀ ਭੇਟਾ ਕਰਾਂਗੀ, ਮੈਂ ਲੰਗਰ ਦੀ ਭੇਟਾ ਕਰਾਂਗੀ, ਜਾਂ ਮੈਂ ਗੁਰੂ ਸਾਹਿਬ ਨੂੰ ਕੁਛ ਵਸਤਰ ਭੇਟਾ ਕਰਾਂਗੀ। ਤੇ ਡੀਲ ਕਰਨ ਜਾਂਦੇ ਹਾਂ ਕਿ ਤੁਸੀਂ ਮੇਰੀ ਇਹ ਇੱਛਾ ਹੈ ਕਿ ਵੀ ਮੈਨੂੰ ਕੁਛ ਵੀ ਲੈ ਲਓ ਤੁਸੀਂ, ਘਰ ਦੇ ਦਿਓ, ਮਕਾਨ ਦੇ ਦਿਓ, ਗੱਡੀ ਦੇ ਦਿਓ, ਬਿਜ਼ਨਸ ਦੇ ਦਿਓ, ਪੋਤਾ, ਦੋਹਤਾ, ਪੋਤੀਆਂ, ਜੋ ਵੀ ਤੁਸੀਂ ਮਤਲਬ ਕਿ ਜੋ ਵੀ ਸਾਡੇ ਅਸੀਂ ਸਮਾਜ ਵਿੱਚ ਰੋਜ਼ ਅਸੀਂ ਕਰਦੇ ਹਾਂ, ਜੋ ਅਸੀਂ ਮਤਲਬ ਕਿ ਅਸੀਂ ਕਰਦੇ ਹਾਂ ਜਾਂ ਸਮਾਜ ਵਿੱਚ ਹੋ ਰਿਹਾ ਵੇ, ਠੀਕ ਹੈ, ਸਾਡੀ ਗੁਰੂ ਨਾਲ ਡੀਲ ਹੁੰਦੀ ਹੈ। ਜੇ ਤਾਂ ਉਹ ਡੀਲ ਪੂਰੀ ਹੋ ਜੇ, ਫਿਰ ਤੇ ਅਸੀਂ ਹੁੰਦੇ ਹਾਂ ਖੁਸ਼, ਕਿਉਂਕਿ ਮੇਰੀ ਡੀਲ ਪੂਰੀ ਹੋ ਗਈ। ਮੈਂ ਉਹਨੂੰ ਕੁਛ ਭੇਟਾ ਕੀਤਾ ਤੇ ਉਹਨੇ ਮੈਨੂੰ ਰਿਟਰਨ ਵਿੱਚ ਜੋ ਮੈਂ ਉਹਦੇ ਕੋਲੋਂ ਮੰਗਿਆ ਸੀਗਾ, ਉਹਨੇ ਮੈਨੂੰ ਦੇ ਦਿੱਤਾ। ਜੇ ਡੀਲ ਪੂਰੀ ਨਹੀਂ ਹੋਈ, ਫਿਰ ਅਸੀਂ ਕੀ ਕਰਦੇ ਹਾਂ? ਅਸੀਂ ਕੋਈ ਹੋਰ ਜਗ੍ਹਾ ਦੇਖਦੇ ਹਾਂ ਵੀ ਇੱਥੇ ਤਾਂ ਕੰਮ ਬਣਿਆ ਨੀ ਗਾ, ਇੱਥੇ ਤਾਂ ਮੇਰੇ ਮਨ ਦੀ ਇੱਛਾ ਪੂਰੀ ਨਹੀਂ ਹੋਈ, ਮੇਰੀ ਕੋਈ ਸੁਖਨਾ ਪੂਰੀ ਨਹੀਂ ਹੋਈ, ਚੱਲ ਅਗਲਾ ਕੋਈ ਘਰ। ਦੇਖੋ, ਗੁਰੂ ਨਾ, ਗੁਰੂ ਸੱਚ ਨੂੰ ਸੱਚ ਕਹਿੰਦਾ ਹੈ ਤੇ ਝੂਠ ਨੂੰ ਝੂਠ ਕਹਿੰਦਾ ਹੈ। ਮੇਰੇ ਕਹੇ ਤੇ ਉਹਨੇ ਸੱਚ ਨੂੰ ਬਦਲ ਨਹੀਂ ਦੇਣਾ ਤੇ ਮੇਰੇ ਕਹੇ ਤੇ ਉਹਨੇ ਝੂਠ ਦਾ ਵਰਤਾਰਾ ਨਹੀਂ ਵਰਤਾ ਦੇਣਾ। ਜਿਹੜਾ ਸੱਚ ਹੈ, ਉਹ ਸੱਚ ਹੈ। ਗੁਰੂ ਸਾਨੂੰ ਸੱਚ ਦਿੰਦਾ ਹੈ ਤੇ ਗੁਰੂ ਸਾਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਤੂੰ ਜੀਵਨ ਜੀਣਾ ਕਿਵੇਂ ਹੈ, ਉਹਦੀ ਗੱਲ ਕਰਦਾ ਹੈ। ਨਾ ਕਿ ਇਹ ਦੁਨਿਆਵੀ ਚੀਜ਼ਾਂ ਮਿਲਣੀਆਂ ਜਾਂ ਵੀ ਇਹਨਾਂ ਵਾਸਤੇ ਅਰਦਾਸ, ਭੇਟਾ, ਦਾਨ, ਪੁੰਨ, ਤੀਰਥ, ਕੁਛ ਵੀ ਚੀਜ਼ ਅਸੀਂ ਅਰਪਣ ਕਰਨੀ ਗੁਰੂ ਘਰ ਵਿੱਚ, ਇਹ ਸਾਰਾ ਕੁਛ ਇੱਕ ਸਾਨੂੰ ਮਤਲਬ ਕਿ ਨਾ ਸਾਨੂੰ ਸੋਚਣਾ ਪਏਗਾ ਵੀ ਅਸੀਂ ਕੀ ਕਰ ਰਹੇ ਹਾਂ। ਉਹ ਸਾਨੂੰ ਸਮਝ ਤਾਂ ਆਏਗੀ ਜਿਸ ਦਿਨ ਅਸੀਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਨਾ ਸ਼ੁਰੂ ਕਰ ਦਾਂਗੇ। ਗੁਰੂ ਮੇਰੇ ਅੰਦਰ ਦੀ ਗੱਲ ਕਰਦਾ ਹੈ, ਗੁਰੂ ਮੇਰੇ ਅੰਦਰ ਨੂੰ ਠੀਕ ਕਰਦਾ ਹੈ। ਬਸ ਪੂਰੀ ਬਾਣੀ ਵਿੱਚ ਮੈਨੂੰ ਤੇ ਹਾਲੇ ਤੱਕ ਇਹੀ ਸਮਝ ਆਇਆ। ਬਾਕੀ ਰਹੀ ਗੱਲ ਦੁਨਿਆਵੀ ਚੀਜ਼ਾਂ ਦੀ, ਦੇਖੋ ਦੁਨਿਆਵੀ ਚੀਜ਼ਾਂ ਉਹਨਾਂ ਕੋਲੋਂ ਵੀ ਬਹੁਤ ਹੁੰਦੀਆਂ ਜਿਹੜੇ ਗਲਤ ਕੰਮ ਕਰਦੇ ਨੇ। ਤੇ ਦੁਨਿਆਵੀ ਚੀਜ਼ਾਂ ਉਹਨਾਂ ਕੋਲੋਂ ਵੀ ਘੱਟ ਹੁੰਦੀਆਂ ਨੇ ਜਿਨ੍ਹਾਂ ਕੋਲੋਂ ਜਿਹੜੀ ਬਹੁਤ ਮਿਹਨਤ ਕਰਦੇ ਨੇ। ਇਹਨਾਂ ਚੀਜ਼ਾਂ ਵਿੱਚ ਗੁਰੂ ਦੀ ਮਤਲਬ ਕਿ ਅਸੀਂ, ਮੈਂ ਕਹਿ ਰਹੀ ਹਾਂ ਨਾ ਵੀ ਇੱਕ ਡੀਲ ਦੀ ਤਰ੍ਹਾਂ ਅਸੀਂ ਗੁਰੂ ਨੂੰ ਲਿੱਤਾ। ਦੇਖੋ, ਜੋ ਮੈਨੂੰ ਮਿਲਿਆ, ਮੈਂ ਆਪਣੇ ਆਪ ਨੂੰ ਸੋਚਾਂ ਕਿ ਵੀ ਮੈਂ ਬਹੁਤ ਬਹੁਤ ਤੋਂ ਜ਼ਿਆਦਾ ਮੈਨੂੰ ਗੁਰੂ ਸਾਹਿਬ ਨੇ ਮੈਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ ਆਪਣੀਆਂ, ਪਰ ਲੇਕਿਨ ਮੈਂ ਨਾ ਆਪਣੇ ਪਾਤਰ ਨੂੰ ਮੈਂ ਡਿਜ਼ਰਵ ਜ਼ਿਆਦਾ ਕਰਦੀ ਹਾਂ। ਮੈਂ ਨਾ ਗੁਰੂ ਸਾਹਿਬ, ਗੁਰੂ ਕੋਲੋਂ ਜਾ ਕੇ ਨਾ ਮੈਂ ਕਹਿੰਦੀ ਹਾਂ ਵੀ ਮੈਂ ਜ਼ਿਆਦਾ ਡਿਜ਼ਰਵ ਕਰਦੀ ਸੀ ਕਿ ਮੈਨੂੰ ਤੁਸੀਂ ਘੱਟ ਦਿੱਤਾ। ਤਾਈਓ ਮੇਰੀ ਮੰਗਾਂ ਹੁੰਦੀਆਂ ਨਾ ਵੀ ਗੁਰੂ ਸਾਹਿਬ ਦੇਖੋ, ਉਹ ਫਲਾਣਾ ਤੇ ਤੁਹਾਨੂੰ ਯਾਦ ਵੀ ਨਹੀਂ ਕਰਦਾ, ਉਹ ਤੇ ਗੁਰਦੁਆਰਾ ਸਾਹਿਬ ਵੀ ਨਹੀਂ ਆਉਂਦਾ, ਉਹ ਤਾਂ ਕੋਈ ਕਰਮ ਧਰਮ ਵੀ ਨਹੀਂ ਕਰਦਾ, ਉਹ ਤਾਂ ਕੋਈ ਕਰਮ ਕਾਂਡ ਪਖੰਡ ਵੀ ਨਹੀਂ ਕਰਦਾ, ਤੇ ਉਹਦੇ ਕੋਲੋਂ ਦੇਖੋ ਤੁਸੀਂ ਕਿੰਨੀਆਂ ਦੁਨਿਆਵੀ ਚੀਜ਼ਾਂ ਤੇ ਮੇਰੇ ਕੋਲੋਂ ਘੱਟ ਨੇ। ਕਿਉਂਕਿ ਮੈਂ ਗੁਰੂ ਸਾਹਿਬ ਨੂੰ ਦੱਸਦੀ ਹਾਂ ਨਾ ਵੀ ਮੈਂ ਡਿਜ਼ਰਵ ਜ਼ਿਆਦਾ ਕਰਦੀ, ਤੁਸੀਂ ਮੈਨੂੰ ਘੱਟ ਦਿੱਤਾ। ਮੋਸਟਲੀ ਅਸੀਂ ਸਮਾਜ 'ਚ ਇਹੀਓ ਦੇਖਦੇ ਹਾਂ। ਪਰ ਗੁਰੂ ਸਾਹਿਬ ਸਾਰੀ ਕਿਹਦੀ ਗੱਲ ਕਰਦੇ ਨੇ? ਮੇਰੇ ਅੰਦਰ ਨੂੰ ਉੱਚਾ ਚੱਕਣੇ ਦੀ, ਮੈਨੂੰ ਵਿਕਾਰਾਂ ਤੋਂ ਬਚਾਣੇ ਦੀ, ਮੈਨੂੰ ਸੋਹਣਾ ਤੇ ਸੁਚੱਜਾ ਜੀਵਨ ਦੇਣ ਦੀ ਗੱਲ ਕਰਦੇ ਨੇ। ਤੇ ਗੁਰੂ ਮੇਰੇ ਮਨ ਨੂੰ ਬਦਲਦਾ ਹੈ। ਦੇਖੋ, ਦੋ ਹੁਕਮ ਹੀ ਗੁਰੂ ਸਾਹਿਬ ਨੇ ਕਿਹਾ, ਇੱਕ ਤੇ ਉਹ ਅਕਾਲ ਪੁਰਖ ਦਾ ਹੁਕਮ ਮੇਰੀ ਬਾਹਰ ਸ੍ਰਿਸ਼ਟੀ ਵਿੱਚ ਵੀ ਚੱਲ ਰਿਹਾ, ਕੁਦਰਤ ਵਿੱਚ ਵੀ, ਤੇ ਇੱਕ ਮੇਰੇ ਅੰਤਰ ਆਤਮੇ ਵੀ ਉਸ ਅਕਾਲ ਪੁਰਖ ਦਾ ਹੁਕਮ ਚੱਲ ਰਿਹਾ। ਪਰ ਮੈਂ ਜਦੋਂ ਅਕਾਲ ਪੁਰਖ ਦੇ ਹੁਕਮ ਤੋਂ ਬਾਗੀ ਹੋ ਗਈ, ਠੀਕ ਹੈ ਨਾ, ਮੈਂ ਮਨਮੁਖ ਹੋ ਗਈ, ਆਪਣੇ ਮਨ ਦੇ ਅਧੀਨ ਚੱਲਣ ਲੱਗ ਗਈ, ਤੇ ਮੈਨੂੰ ਪ੍ਰੋਬਲਮਸ ਆਉਣਗੀਆਂ ਹੀ ਆਉਣਗੀਆਂ, ਸਰੀਰਕ, ਮਾਨਸਿਕ, ਫਿਜ਼ੀਕਲੀ, ਹਰ ਤਰ੍ਹਾਂ ਦੀ ਪ੍ਰੋਬਲਮ ਮੈਨੂੰ ਆਏਗੀ, ਕਿਉਂਕਿ ਮੈਂ ਉਸ ਅਕਾਲ ਪੁਰਖ ਦੇ ਹੁਕਮ ਤੋਂ ਬਾਗੀ ਹਾਂ। ਕਿਉਂਕਿ ਮੈਂ ਉਹਦੇ ਸਿਸਟਮ ਨੂੰ ਉਹਦੀ ਮਰਿਆਦਿਆਂ ਨੂੰ ਸਮਝਿਆ ਨਹੀਂ, ਤੇ ਮੈਂ ਅੰਦਰ ਆਪਣੇ ਮਾਨਸਿਕ ਤੌਰ ਤੇ ਵੀ ਪਰੇਸ਼ਾਨੀਆਂ ਖੜੀਆਂ ਕਰਤੀਆਂ, ਬਿਮਾਰੀਆਂ, ਤੇ ਸਰੀਰਕ ਤੌਰ ਤੇ ਫਿਜ਼ੀਕਲੀ ਵੀ ਮੈਨੂੰ ਬਿਮਾਰੀਆਂ ਸ਼ੁਰੂ ਹੋ ਗਈਆਂ। ਜਿਸ ਦਿਨ ਮੈਨੂੰ ਇਸ ਬਿਮਾਰੀ ਦਾ ਪਤਾ ਲੱਗ ਜਾਏਗਾ ਕਿ ਮੈਂ ਆਪਣੇ ਡਿਜ਼ਾਇਰ ਕਰਕੇ, ਆਪਣੀ ਇੱਛਾਵਾਂ ਕਰਕੇ, ਆਪਣੀ ਹਉ ਕਰਕੇ ਮੈਂ ਦੁਖੀ ਹਾਂ, ਤੇ ਉਸ ਦਿਨ ਮੈਂ ਕੀ ਕਰਾਂਗੀ? ਮੈਂ ਗੁਰੂ ਦੇ ਸ਼ਬਦ ਨੂੰ ਵਿਚਾਰਨੇ ਦੀ ਕੋਸ਼ਿਸ਼ ਕਰਕੇ ਉਹਨੂੰ ਅੰਤਰਾਤਮੇ ਆਪਣੇ ਆਪ ਨੂੰ ਪੜ੍ਹਨੇ ਦੀ ਕੋਸ਼ਿਸ਼ ਕਰਾਂਗੀ। ਜਿਸ ਦਿਨ ਅਸੀਂ ਇਹ ਚੀਜ਼ ਸ਼ੁਰੂ ਕੀਤੀ, ਆਪਣੇ ਆਪ ਨੂੰ ਪੜ੍ਹਨਾ ਸ਼ੁਰੂ ਕੀਤਾ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ, ਫਿਰ ਮੈਨੂੰ ਪਤਾ ਲੱਗੇਗਾ, ਉਹ ਮੈਂ ਤੇ ਆਪਣੀ ਪਰੇਸ਼ਾਨੀਆਂ ਕਰਕੇ ਪਰੇਸ਼ਾਨ ਸੀਗੀ, ਮੈਨੂੰ ਤਾਂ ਕੋਈ ਬਾਹਰੋਂ ਦੁਖੀ ਕਰ ਹੀ ਨਹੀਂ ਸਕਦਾ ਸੀਗਾ। ਦੇਖੋ, ਹਰ ਬੰਦੇ ਨੂੰ ਕੋਈ ਦੂਜਾ ਬੰਦਾ ਦੁਖੀ ਨਹੀਂ ਕਰ ਸਕਦਾ, ਜਿੱਥੇ ਤੱਕ ਮੈਨੂੰ ਸਮਝ ਆਈ ਹੈ। ਮੈਨੂੰ ਨਹੀਂ ਪਤਾ ਮੈਨੂੰ ਸਹੀ ਸਮਝ ਆਈ ਕਿ ਗਲਤ ਸਮਝ ਆਈ ਹੈ, ਪਰ ਲੇਕਿਨ ਜਿੱਥੇ ਤੱਕ ਮੈਨੂੰ ਲੱਗਦਾ ਕਿ ਬਾਹਰੋਂ ਸਾਨੂੰ ਕੋਈ ਦੁਖੀ ਨਹੀਂ ਕਰ ਸਕਦਾ, ਇਹ ਮੇਰੇ ਅੰਦਰ ਦੇ ਆਪ ਦੇ ਖਿਆਲ ਹੈ ਮੈਂ ਜਿਹੜਾ ਦੁਖੀ ਹੁੰਦੀ ਰਹਿੰਦੀ। ਕਬੀਰ ਜੀ ਕਹਿੰਦੇ ਨੇ, ਮੈਂ ਇੱਕ ਦਿਨ ਪੜ੍ਹ ਰਹੀ ਸੀਗੀ, ਕਬੀਰ ਜੀ, ਉਹਨਾਂ ਦੇ ਮਤਲਬ ਕਿ ਉਹਨਾਂ ਦੇ ਸੰਗੀ ਕਹਿੰਦੇ ਵੀ ਉਹ ਦੇਖੋ ਸਾਹਮਣੇ ਵਾਲਾ ਨਾ ਤੁਹਾਨੂੰ ਬੜੇ ਅਪਸ਼ਬਦ ਬੋਲ ਰਿਹਾ, ਤੁਹਾਨੂੰ ਗਾਲਾਂ ਵੀ ਕੱਢ ਰਿਹਾ ਤੇ ਤੁਹਾਡੇ ਬਾਰੇ ਤੁਹਾਡੀ ਮਤਲਬ ਕਿ ਬੇਇੱਜ਼ਤੀ ਕਰ ਰਿਹਾ। ਤੇ ਕਬੀਰ ਜੀ ਬੜੇ ਸ਼ਾਂਤ ਤੇ ਬੜੇ ਸਹਿਜ ਵਿੱਚ ਕਹਿੰਦੇ ਨੇ ਵੀ ਮੈਂ ਨਾ ਉਹਨਾਂ ਦੀ ਗੱਲ ਬੜੀ ਧਿਆਨ ਨਾਲ ਸੁਣ ਰਿਹਾ ਸੀਗਾ। ਪਤਾ ਕਿਉਂ ਧਿਆਨ ਨਾਲ ਸੁਣ ਰਿਹਾ ਸੀ? ਜੋ ਇਹ ਕਹਿ ਰਹੇ ਨੇ, ਕਿਤੇ ਸੱਚੀ ਮੁੱਚੀ ਤੇ ਨਹੀਂ ਹੈਗਾ ਮੈਂ ਉਹ ਜਿਹਾ।
ਮੈਂ ਆਪਣੀ ਪੜਚੋਲ ਕਰ ਰਿਹਾ ਸੀਗਾ। ਹੁਣ ਮੇਰੇ ਬਾਰੇ ਕੋਈ ਮੈਨੂੰ ਅਪਸ਼ਬਦ ਕਵੇ, ਮੇਰੀ ਬੇਇੱਜ਼ਤੀ ਕਰੇ, ਮੇਰੀ ਨਿੰਦਾ ਕਰੇ, ਮੇਰੇ ਬਾਰੇ ਗਲਤ ਸੁਣੇ, ਗਲਤ ਬੋਲੇ, ਤੇ ਅਸੀਂ ਕੀ ਰਿਐਕਸ਼ਨ, ਐਕਸ਼ਨ ਦਾ ਰਿਐਕਸ਼ਨ ਅਸੀਂ ਕੀ ਕਰਦੇ ਹਾਂ? ਅਸੀਂ ਇੱਕ ਬੰਦੇ ਨੂੰ ਚਾਰ ਗਾਲਾਂ ਨਾਲ ਕਰਕੇ ਨਾ, ਐਕਸ਼ਨ ਦਾ ਰਿਐਕਸ਼ਨ ਕਰਕੇ ਉਹਨੂੰ ਵਾਪਿਸ ਕਰਕੇ ਆਉਂਦੇ ਹਾਂ ਤੇ ਆਪਣੇ ਅੰਦਰੋਂ ਦੁਖੀ ਹੁੰਦੇ ਹਾਂ। ਜਦੋਂ ਮੈਂ ਪੜਚੋਲ ਕਰ ਲਾਂਗੀ ਵੀ ਸਾਹਮਣੇ ਵਾਲੇ ਨੇ ਮੈਨੂੰ ਇਹ ਗੱਲ ਕਹੀ, ਕਿ ਸੱਚੀ ਮੁੱਚੀ ਮੈਂ ਅੰਦਰੋਂ ਹੈਗੀ ਹਾਂ? ਜੇ ਮੈਂ ਸੱਚੀ ਮੁੱਚੀ ਹੈ ਹੀ ਨਹੀਂ ਇਸ ਤਰ੍ਹਾਂ ਦੀ, ਫਿਰ ਮੈਨੂੰ ਗੁੱਸਾ ਕਰਨਾ ਮੇਰਾ ਜਾਇਜ਼ ਵੀ ਨਹੀਂ ਹੈਗਾ। It means ਮੈਨੂੰ ਗੁੱਸਾ ਆਇਆ, ਸਾਹਮਣੇ ਵਾਲੇ ਨੇ ਮੈਨੂੰ ਅਪਸ਼ਬਦ ਕਹੇ, ਮੇਰੇ ਬਾਰੇ ਨਿੰਦਾ ਕੀਤੀ, ਮੈਨੂੰ ਗਲਤ ਕਿਹਾ, ਤਾਂ ਮੈਨੂੰ ਗੁੱਸਾ ਆਇਆ ਨਾ, ਕਿਉਂਕਿ ਮੈਂ ਉਹੋ ਜਿਹੀ ਹੈਗੀ ਆ। ਜੇ ਮੈਂ ਹੈ ਹੀ ਨਹੀਂ ਉਹੋ ਜਿਹੀ, ਮੈਨੂੰ ਗੁੱਸਾ ਕਰਨੇ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ। ਕਬੀਰ ਜੀ ਕਹਿੰਦੇ ਨੇ ਵੀ ਮੈਂ ਉਹ ਜਿਹੜੀ ਗੱਲਾਂ ਕਰ ਰਹੇ ਨੇ ਨਾ, ਕਬੀਰ ਐਵੇਂ ਵੇ, ਕਬੀਰ ਐਵੇਂ ਵੇ, ਕਬੀਰ ਗਲਤ ਹੈ, ਕਬੀਰ ਸਾਡੀ ਗੱਲ ਨਹੀਂ ਮੰਨਦਾ, ਕਬੀਰ ਕੋਈ ਕਰਮ ਕਾਂਡ ਨਹੀਂ ਕਰਦਾ। ਕਹਿੰਦੇ ਮੈਂ ਆਪਣੀ ਪੜਚੋਲ ਕਰਨ ਲੱਗ ਗਿਆ, ਆਪਣੇ ਅੰਦਰ ਆਪਣੇ ਆਪ ਨੂੰ ਪਰਖਣ ਲੱਗ ਗਿਆ ਕਿ ਵੀ ਵਾਕਈ ਵੀ ਜੋ ਇਹ ਗੱਲ ਕਹਿ ਰਹੇ ਨੇ ਵੀ ਮਤਲਬ ਕਿ ਮੈਂ ਹਾਲੇ ਤੱਕ ਇਹ ਚੀਜ਼ ਤੇ ਮਤਲਬ ਕਿ ਖਰਾ ਨਹੀਂ ਉਤਰਿਆ ਜਿਹੜੀ ਚੀਜ਼ਾਂ ਕਹਿ ਰਹੇ ਨੇ। ਸੋ ਗੱਲ ਹੈ ਕਿ ਸਾਨੂੰ ਗੁਰੂ ਸਾਹਿਬ ਸਾਡੇ ਮਨ ਨੂੰ, ਸੁਰਤ, ਮੱਤ, ਮਨ, ਇਹ ਸਭ ਨੂੰ ਘੜਦੇ ਨੇ। ਘੜ ਕੇ ਕੀ ਦਿੰਦੇ ਨੇ? ਸ਼ਿੰਗਾਰ ਅੰਦਰੋਂ। ਕਹਿੰਦੇ, ਜਾਏ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿਨੀ ਗੁਣੀ, ਸਹਿਜ ਸੰਤੋਖ ਸ਼ਿੰਗਾਰਿਆ, ਮਿੱਠਾ ਬੋਲਣੀ। ਉਹਨੇ ਮੇਰੇ ਅੰਦਰ ਨੂੰ ਸ਼ਿੰਗਾਰ ਦਿੱਤਾ, ਸਹਿਜ ਨਾਲ, ਸੰਤੋਖ ਨਾਲ ਸ਼ਿੰਗਾਰ ਦਿੱਤਾ। ਕਿ ਨਾਲ ਉਹ ਹੋਰ ਵੀ ਕਿਹੜਾ ਗੁਣ ਦਿੱਤਾ? ਮਿੱਠਾ ਬੋਲਣੀ। ਸਾਹਮਣੇ ਵਾਲਾ ਜੋ ਮਰਜ਼ੀ ਮੈਨੂੰ ਕਹੀ ਜਾਵੇ, ਗੁਰੂ ਦੀ ਸਿੱਖਿਆ ਕੀ ਹੈ, ਗੁਰੂ ਦਾ ਉਪਦੇਸ਼ ਕੀ ਹੈ, ਗੁਰੂ ਦਾ ਵਿਚਾਰ ਕੀ ਹੈ? ਮਿੱਠਾ ਬੋਲਣੀ। ਨਾਨਕ ਫਿੱਕੇ ਬੋਲੀਏ, ਤਨ ਮਨ ਫਿੱਕਾ ਹੋਏ। ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੇਰਾ। ਆਓ, ਦੋ ਪੰਕਤੀਆਂ ਦਾ ਸ਼ਲੋਕ ਹੈ। ਗੁਰੂ ਸਾਹਿਬ ਕਹਿੰਦੇ ਨੇ, ਗੁਰ ਕੁੰਜੀ ਪਾਹੁਲ ਨਿਵਲ ਮਨ ਕੋਠਾ ਤਨ ਛੱਤ। ਮਨੁੱਖ ਦਾ ਮਨ ਮਾਨੋ ਇੱਕ ਕੋਠਾ ਹੈ। ਕੋਠੜੀ ਤੇ ਛੱਤ ਕੀ ਹੈ ਜੀ? ਸਰੀਰ ਇਸ ਕੋਠੇ ਦਾ ਛੱਤ ਹੈ। ਮਨ ਕੀ ਹੈ ਜੀ? ਮਨ, ਮਨੁੱਖ ਦਾ ਮਨ, ਗੁਰੂ ਸਾਹਿਬ ਕਹਿੰਦੇ ਨੇ, ਇੱਕ ਕੋਠਾ ਹੈ ਤੇ ਇਹ ਸਰੀਰ ਕੀ ਹੈ ਕਿ ਇੱਕ ਛੱਤ ਹੈ, ਪਰ ਇਹਨੂੰ ਮਾਇਆ ਦੀ ਪਾਹ ਲੱਗੀ ਹੋਈ ਹੈ। ਹੁਣ ਤੁਸੀਂ ਦੇਖੋ, ਅਸੀਂ ਕੋਈ ਨਵਾਂ ਦੁਪੱਟਾ ਰੰਗਣਾ ਦਿੱਤਾ ਹੋਵੇ ਨਾ, ਤੇ ਉਹ ਪਾਹ ਲਾਉਂਦੇ ਨੇ ਕੋਈ ਕੈਮੀਕਲ ਨਾਲ, ਉਹਨੂੰ ਵਾਸ਼ ਕਰਕੇ ਫਿਰ ਉਹਨੂੰ ਕੋਈ ਰੰਗ ਚੜ੍ਹਾਉਂਦੇ ਨੇ। ਤੇ ਸਾਨੂੰ ਲੱਗੀ ਮਾਇਆ ਦੀ ਪਾਹ, ਸਾਨੂੰ ਲੱਗੀ ਏ ਦਿਖਾਵੇ ਦੀ ਪਾਹ। ਅਸੀਂ ਪਏ ਹੋਏ ਆ ਰੈਟ ਰੇਸ ਵਿੱਚ, ਵੱਧ ਤੋਂ ਵੱਧ ਇਕੱਠਾ ਕਰਨਾ ਦੁਨਿਆਵੀ ਪਦਾਰਥ। ਉਹ ਸਾਡੀ ਪਹਿਲਾਂ ਨਾ ਗੁਰੂ ਸਾਹਿਬ ਸਾਨੂੰ ਗੁਰੂ ਦੇ ਸ਼ਬਦ ਦੁਆਰਾ ਨਾ ਇਹ ਮਾਇਆ ਦੀ ਪਾਹ ਲਾਹੁੰਦੇ ਨੇ ਸਾਡੇ ਅੰਦਰੋਂ। ਉਹ ਸਾਡੇ ਅੰਦਰ ਦਾ ਜਿਹੜਾ ਮਤਲਬ ਕਿ ਡਾਇਗਨੋਸ ਕਰਕੇ ਨਾ ਸਾਡਾ ਅੰਦਰ ਨੂੰ ਠੀਕ ਕਰਦੇ ਨੇ। ਜਦੋਂ ਉਹ ਠੀਕ ਹੋ ਜਾਂਦਾ ਹੈ ਤੇ ਗੁਰੂ ਦਾ ਸ਼ਬਦ ਸਾਡੇ ਅੰਦਰ ਵਸ ਜਾਂਦਾ ਹੈ। ਮਾਇਆ ਦੀ ਪਾਹ ਗੁਰੂ ਲਾਹੁੰਦਾ ਨਾ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ।
ਮੇਰੇ ਕੰਤ ਨਾ ਭਾਵੇ ਚੋਲੜਾ ਪਿਆਰੇ, ਕਿਉ ਧਨ ਸੇਜਿਆ ਜਾਏ। ਕਿਵੇਂ ਮੈਂ ਉਹਨੂੰ ਮਿਲ ਸਕਦੀ ਹਾਂ? ਮੈਨੂੰ ਤੇ ਦੁਨਿਆਵੀ ਪਾਹ ਲੱਗੀ ਹੋਈ ਹੈ, ਮੈਨੂੰ ਤੇ ਦਿਖਾਵੇ ਦੀ ਲੱਗੀ ਹੋਈ ਹੈ, ਮੈਂ ਤੇ ਦਿਖਾਵੇ ਦੀ ਗੇਮ ਵਿੱਚ ਪਿਆ ਹੋਇਆ ਵਾਂ। ਇੱਥੇ ਵੀ ਗੁਰੂ ਸਾਹਿਬ ਕਹਿ ਰਹੇ ਨੇ, ਮਾਇਆ ਦੀ ਪਾ ਇਸ ਮਨ ਕੋਠੇ ਨੂੰ ਜੰਦਰਾ ਵੱਜਿਆ ਹੋਇਆ ਹੈ। ਤੇ ਇਸ ਜੰਦਰੇ ਨੂੰ ਖੋਲਣ ਲਈ ਕਿਹਦੇ ਕੋਲੋਂ ਕੁੰਜੀ ਹੈ ਜੀ? ਗੁਰ ਕੁੰਜੀ, ਗੁਰੂ ਕੋਲੋਂ ਕੁੰਜੀ। ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਗੁਰੂ ਦੇ ਗੁਣ, ਗੁਰੂ ਦਾ ਨਿਯਮ, ਗੁਰੂ ਦਾ ਸਿਸਟਮ, ਗੁਰੂ ਦੀ ਟੈਕਨੀਕ। ਉਹਦੇ ਨਾਲ ਮੇਰਾ ਇਹ ਅੰਦਰ ਦੀ ਗੁਰੂ ਦੀ ਕੁੰਜੀ ਜਦੋਂ ਲਾਵਾਂਗੀ ਨਾ, ਇਹ ਤਾਲਾ ਖੁੱਲੇਗਾ। ਇਹ ਜਦੋਂ ਤਾਲਾ ਖੁੱਲੇਗਾ ਤੇ ਫਿਰ ਤੁਸੀਂ ਉਸ ਖਜ਼ਾਨੇ ਦੇ ਮਾਲਕ ਬਣ ਜਾਓਗੇ। ਜਦੋਂ ਹੀਰੇ, ਮੋਤੀ, ਜਵਾਹਰਾਤ ਸਾਨੂੰ ਅੰਦਰ ਮਿਲਣਗੇ, ਇਹ ਪੱਥਰ ਗੀਟੇ, ਅਸੀਂ ਇਹ ਦੁਨਿਆਵੀ ਚੀਜ਼ਾਂ ਜਿਹੜੀ ਅਸੀਂ ਗੇਮ ਵਿੱਚ ਪਏ ਹੋਏ ਹਾਂ, ਵੱਧ ਤੋਂ ਵੱਧ ਪਦਾਰਥ ਇਕੱਠੇ ਕਰ ਲਈਏ, ਵੱਧ ਤੋਂ ਵੱਧ। ਅੱਜ ਤੁਸੀਂ 5-5 ਲੱਖ ਰੁਪਇਆ, 2-2, 5-5, 3-3 ਲੱਖ ਰੁਪਇਆ, 5-5 ਲੱਖ ਰੁਪਇਆ ਮਹੀਨਾ ਲੈਣ ਵਾਲੇ ਤਨਖਾਹ ਵੀ ਸਾਡੇ ਬੱਚੇ ਉਹ ਡਿਪਰੈਸ਼ਨ ਵਿੱਚ ਜਾ ਰਹੇ ਨੇ, ਉਹਨਾਂ ਦੇ ਡਿਵੋਰਸ ਹੋ ਰਹੇ ਨੇ, ਉਹ ਸੁਸਾਈਡ ਕਰ ਰਹੇ ਨੇ। ਉਹਨਾਂ ਦੇ ਬੱਚੇ ਉਹਨਾਂ ਤੋਂ ਕੀ ਸਿੱਖ ਰਹੇ ਆ? ਅਸੀਂ ਸੋਚਿਆ ਸਮਾਜ ਵਿੱਚ? ਪਰ ਅਸੀਂ ਤਾਂ ਵੀ ਇੱਕ ਰੈਟ ਰੇਸ ਵਿੱਚ ਪਏ ਹਾਂ, ਹਾਏ ਉਹਦਾ ਬੱਚਾ 2 ਲੱਖ ਰੁਪਏ ਕਮਾ ਰਿਹਾ, ਮੇਰਾ ਬੱਚਾ 50। ਯਾਰ, ਜਿਹੜਾ 2 ਲੱਖ ਕਮਾ ਰਿਹਾ, ਉਹਦੀਆਂ ਪ੍ਰੋਬਲਮਸ ਵੀ ਨਾਲ ਹੈਗੀਆਂ ਨੇ। ਉਹ ਸਿਰਫ ਤੇ ਸਿਰਫ ਸਾਨੂੰ ਇਹੀਓ ਸ਼ਬਦ, ਗੁਰ ਕੁੰਜੀ ਪਾਹੁਲ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਗ ਨਾ ਉਘੜੇ, ਅਵਰ ਨਾ ਕੁੰਜੀ ਹੱਥ। ਹੋਰ ਕਿਸੇ ਕੋਲੋਂ ਇਹ ਕੁੰਜੀ ਹੈ ਹੀ ਨਹੀਂ ਜੇ, ਚਾਹੇ ਅਸੀਂ ਧਰਤੀ ਤੇ ਜਿੱਥੇ ਮਰਜ਼ੀ ਅਸੀਂ ਭਟਕਣਾ ਵਿੱਚ, ਅਸੀਂ ਚਾਹੇ ਤੀਰਥਾਂ ਤੇ ਕੋਈ ਵੀ ਰਿਚੁਅਲਸ ਕਰ ਲਈਏ, ਧਰਮ ਦੇ ਨਾਂ ਤੇ ਪਖੰਡ, ਕਰਮਕਾਂਡ ਕਰ ਲਈਏ, ਸਾਨੂੰ ਕਿਤੋਂ ਵੀ ਨਹੀਂ ਮਿਲਦੀ ਸ਼ਾਂਤੀ। ਤੇ ਸਿਰਫ ਗੁਰੂ ਸਾਹਿਬ ਜਿਹੜੀ ਸ਼ਾਂਤੀ ਸਾਨੂੰ ਗੁਰੂ ਸਾਹਿਬ ਸਵੇਰੇ ਅਸੀਂ ਸ਼ਬਦ ਜਪਜੀ ਸਾਹਿਬ ਚ ਪੜ੍ਹਦੇ ਹਾਂ, ਨਾਨਕ ਭਗਤਾ ਸਦਾ ਵਿਗਾਸ। ਗੁਰੂ ਸਾਹਿਬ ਅਗਲੇ ਕਹਿੰਦੇ ਨੇ, ਇਸ ਜੰਦਰੇ ਨੂੰ ਖੋਲਣ ਲਈ ਗੁਰੂ ਕੁੰਜੀ ਹੈ, ਭਾਵ ਮਨ ਤੋਂ ਮਾਇਆ ਦਾ ਪ੍ਰਭਾਵ ਗੁਰੂ ਹੀ ਦੂਰ ਕਰ ਸਕਦਾ ਹੈ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਹੇ ਨਾਨਕ, ਸਤਿਗੁਰ ਤੋਂ ਬਿਨਾਂ ਮਨ ਦਾ ਬੂਹਾ, ਸਤਿਗੁਰ ਤੋਂ ਬਿਨਾਂ ਮਨ ਦਾ ਬੂਹਾ ਖੁੱਲ੍ਹ ਹੀ ਨਹੀਂ ਸਕਦਾ ਤੇ ਇਹ ਕਿਸੇ ਹੋਰ ਦੇ ਹੱਥ ਵਿੱਚ ਇਸ ਦੀ ਕੁੰਜੀ ਹੈ ਹੀ ਨਹੀਂ। ਦੇਖੋ, ਗੁਰੂ ਸਾਹਿਬ ਕਹਿ ਰਹੇ ਨੇ। ਦੇਖੋ, ਗੁਰੂ ਸਾਹਿਬ ਨੇ ਜਿਹੜੇ ਅੱਖਰਾਂ ਵਿੱਚ ਸਾਨੂੰ, ਸ਼ਬਦਾਂ ਵਿੱਚ ਇਹ ਪੂਰੀ ਗੁਰਬਾਣੀ ਦਿੱਤੀ ਹੈ ਨਾ, ਗੁਰੂ ਸਾਹਿਬ ਨੇ ਇਹਨੂੰ ਪ੍ਰੈਕਟੀਕਲ ਜੀਆ ਵੀ ਹੈ। ਇਹ ਉਹਨਾਂ ਦੇ ਸੁਰਤ ਵਿੱਚੋਂ ਨਿਕਲੇ ਅੱਖਰ ਨੇ। ਹੁਣ ਤੁਸੀਂ ਦੇਖੋ, ਗੁਰੂ ਸਾਹਿਬ ਤੇ ਕੀ ਪ੍ਰੋਬਲਮਸ ਨਹੀਂ ਆਈਆਂ? ਅਸੀਂ ਪੰਜਵੇਂ ਪਾਤਸ਼ਾਹ ਨੂੰ ਪੜ੍ਹੀਏ, ਅਸੀਂ ਨੌਵੇਂ ਪਾਤਸ਼ਾਹ ਨੂੰ ਪੜ੍ਹੀਏ, ਅਸੀਂ 10ਵੇਂ ਪਾਤਸ਼ਾਹ ਨੂੰ ਪੜ੍ਹੀਏ, ਅਸੀਂ ਬੰਦਾ ਸਿੰਘ ਬਹਾਦਰ ਜੀ ਨੂੰ ਪੜ੍ਹੀਏ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪੜ੍ਹੀਏ, ਕੀ ਉਹਨਾਂ ਤੇ ਪ੍ਰੋਬਲਮਸ ਨਹੀਂ ਆਈਆਂ? ਕੀ ਉਹਨਾਂ ਨੇ ਗੁਰੂ ਨੂੰ ਪਿੱਠ ਕਰਤੀ ਸੀਗੀ? ਪਰ ਲੇਕਿਨ ਅਸੀਂ ਤੇ ਛੋਟੀ ਛੋਟੀ ਪ੍ਰੋਬਲਮਸ ਦੇ ਪਿੱਛੇ ਗੁਰੂ ਨੂੰ ਪਿੱਠ ਕਰ ਜਾਂਦੇ ਹਾਂ। ਛੋਟੇ ਛੋਟੇ ਸਾਡੇ ਸਵਾਰਥ ਨਾ ਪੂਰੇ ਹੋਣ, ਮੇਰੀ ਹੋਂ ਨੂੰ ਪੱਠੇ ਨਾ ਪੈਣ, ਤੇ ਅਸੀਂ ਤੇ ਤਾਂ ਵੀ ਗੁਰੂ ਨੂੰ ਪਿੱਠ ਕਰ ਜਾਂਦੇ ਹਾਂ। ਤੇ ਉਹ ਤੁਸੀਂ ਦੇਖੋ ਸਾਡੇ ਕੋਲੋਂ ਹੁਣ ਮਤਲਬ ਕਿ ਸਾਡੇ ਸਕੂਲਾਂ ਵਿੱਚ ਵੀ ਤੇ ਸਾਡੇ ਬੱਚਿਆਂ ਨੂੰ ਕੀ ਪੜ੍ਹਾਇਆ ਜਾਂਦਾ ਹੈ? ਕਿਤੇ ਸਾਡੇ ਮਾਨਮੱਤਾ ਇਤਿਹਾਸ ਪੜ੍ਹਾਇਆ ਜਾਂਦਾ ਹੈ? ਕੂੜ ਕਬਾੜ ਸਭ ਪੜ੍ਹਾਇਆ ਜਾਂਦਾ ਹੈ। ਕਿਤੇ ਵੀ ਬੰਦਾ ਸਿੰਘ ਬਹਾਦਰ, ਕਿਤੇ ਵੀ ਹਰੀ ਸਿੰਘ ਨਲਵੇ ਦੀ ਗੱਲ ਹੁੰਦੀ ਹੈ ਜਾਂ ਬੀਬੀ ਭਾਨੀ ਜੀ ਦੀ, ਮਾਤਾ ਗੁਜਰੀ ਜੀ ਦੀ, ਹੋਰ ਵੀ ਮਾਤਾ ਗੰਗਾ ਜੀ ਹੈ, ਭੈਣ ਨਾਨਕੀ ਜੀ ਹੈ, ਕਿਸੇ ਦੀ ਵੀ ਗੱਲ ਹੁੰਦੀ ਹੈ? ਕਿੰਨੇ ਦੀ ਹੁੰਦੀ ਹੈ? ਹੀਰ ਰਾਂਝਾ, ਸੱਸੀ ਪੁੰਨੂ, ਰੋਮੀਓ ਜੂਲੀਅਟ। ਫਿਰ ਸਾਡੇ ਬੱਚਿਆਂ ਨੇ ਕੀ ਬਣਨਾ? ਕਿ ਸਾਡਾ ਇਹ ਇਤਿਹਾਸ ਸੀਗਾ, ਇਹ ਸਾਡਾ ਕਲਚਰ ਹੈ? ਸਾਡੇ ਪਹਿਰਾਵੇ ਤੋਂ ਸਾਨੂੰ ਨਫ਼ਰਤ ਹੋ ਗਈ, ਸਾਡੀ ਬੋਲੀ ਤੋਂ ਸਾਨੂੰ ਨਫ਼ਰਤ ਹੋ ਗਈ, ਸਾਡੇ ਖਾਣ ਪੀਣ ਤੋਂ ਸਾਨੂੰ ਨਫ਼ਰਤ ਹੋ ਗਈ। ਤੁਸੀਂ ਦੇਖੋ, ਜਿੱਥੇ ਕੀਵੀ ਹੁੰਦੀ ਹੈ ਨਾ ਆਸਟ੍ਰੇਲੀਆ ਵਰਗੇ ਦੇਸ਼ ਵਿੱਚ, ਉਹਨਾਂ ਨੇ ਇੱਕ ਸ਼ੋਸ਼ਾ ਛੱਡਿਆ ਕਿ ਜਿਹਨੂੰ ਬੁਖਾਰ ਹੁੰਦਾ, ਕਿਹੜਾ ਜਿਹੜਾ ਬੁਖਾਰ ਸੀਗਾ, ਡੇਂਗੂ ਵਗੈਰਾ, ਕਿ ਉਹ ਕੀਵੀ ਖਾਏਗਾ ਤੇ ਉਹਦੇ ਸੈੱਲ ਵਧਣਗੇ। ਹੋਰ ਜਿਹੜੇ ਨਾਰੀਅਲ ਪਾਣੀ ਵਾਲੇ ਨੇ ਨਾਰੀਅਲ ਨੂੰ ਇੰਨਾ ਫੇਮਸ ਕਰ ਦਿੱਤਾ ਕਿ ਇਹਦੇ ਇਹ ਇਹ ਗੁਣ ਨੇ। ਤੇ ਅਸੀਂ ਪੰਜਾਬੀਆਂ ਨੇ ਕੀ ਕੀਤਾ? ਘਿਓ ਨਹੀਂ ਖਾਣਾ, ਦੁੱਧ ਨਹੀਂ ਪੀਣਾ, ਲੱਸੀ ਨਹੀਂ ਪੀਣੀ, ਮੱਖਣ ਨਹੀਂ ਖਾਣਾ। ਜਿਹੜਾ ਸਾਡਾ ਇੱਥੇ ਦਾ ਪੰਜਾਬੀ ਖਾਣਾ ਸੀਗਾ, ਅਸੀਂ ਆਪਣੇ ਖਾਣੇ ਨੂੰ ਆਪ ਹੀ ਨਿੰਦਦੇ ਰਹੇ, ਆਪਣੀ ਬੋਲੀ ਨੂੰ ਨਿੰਦਣਾ ਸ਼ੁਰੂ ਕਰਤਾ, ਆਪਣੀ ਸੱਭਿਅਤਾ ਨੂੰ ਨਿੰਦਣਾ ਸ਼ੁਰੂ ਕਰਤਾ, ਆਪਣੇ ਕਲਚਰ ਨੂੰ ਨਿੰਦਣਾ ਸ਼ੁਰੂ ਕਰਤਾ, ਆਪਣੇ ਲਿਬਾਸ ਨੂੰ, ਇੰਨੇ ਖੂਬਸੂਰਤ ਲਿਬਾਸ ਨੂੰ, ਅਸੀਂ ਦੁਪੱਟੇ ਨੂੰ, ਸੂਟ ਨੂੰ, ਉਹਨੂੰ ਨਿੰਦਣਾ ਸ਼ੁਰੂ ਕਰ ਦਿੱਤਾ। ਸੋ ਸ਼ਬਦ ਪੜ੍ਹਦਿਆਂ, ਵਿਚਾਰਾਂ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਵੀਰ ਭੈਣ ਤੇ ਗੁਰੂ ਸਾਹਿਬ ਤਾਂ ਸਦਾ ਬਖਸ਼ਿੰਦਾ ਹੈ, ਬਖਸ਼ ਲੈਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।